ਇਹ ਕੌਣ ਹੈ ਜੋ ਸ਼ੇਰੇ ਪੰਜਾਬ ਦੇ ਦਰਬਾਰ ਵਿੱਚ ਖੜ੍ਹ ਕੇ ਸਟਾਈਲ ਮਾਰ ਰਿਹਾ ਹੈ? ਇਹ ਹਨ ਜੀ ਹੀਰਾ ਸਿੰਘ ਡੋਗਰਾ, ਯਾਨੀ ਕਿ ਮਹਾਰਾਜਾ ਸਾਹਿਬ ਜੀ ਦੇ ਫਰਜ਼ੰਦੇ ਖਾਸ। ਮਹਾਰਾਜਾ ਸਾਹਿਬ ਨੇ ਦਾ ਉਮਰ ਇਹਨਾਂ ਨੂੰ ਬੜੀ ਮੁਹੱਬਤ ਨਾਲ ਨਵਾਜ਼ਿਆ ਅਤੇ ਖਾਸ ਅਹੁਦੇ ਪ੍ਰਦਾਨ। ਪੇਂਟਿੰਗ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਧਿਆਨ ਸਿੰਘ ਡੋਗਰਾ ਮੁੱਖ ਮੰਤਰੀ ਦਾ ਬੇਟਾ ਹੋਣ ਕਰਕੇ ਇਹਨਾਂ ਦੀ ਖਾਸ ਬੁੱਕਤ ਸੀ ਦਰਬਾਰ ਵਿੱਚ। ਇੱਕ ਵਾਰ ਇੱਕ ਆਰਟਿਸਟ ਮਹਾਰਾਜਾ ਸਾਹਿਬ ਨੂੰ ਕਹਿੰਦਾ ਹੈ ਕਿ ਮੈਂ ਤੁਹਾਡਾ ਪੋਰਟਰੇਟ ਕਰਨਾ ਚਾਹੁੰਦਾ ਹਾਂ। ਮਹਾਰਾਜਾ ਸਾਹਿਬ ਅੱਗੋਂ ਕਹਿੰਦੇ ਹਨ ਕਿ ਮੈਂ ਸੋਹਣਾ ਨਹੀਂ, ਹੀਰਾ ਸਿੰਘ ਡੋਗਰਾ ਇਹਨਾਂ ਦਾ ਪੋਰਟਰੇਟ ਕਰ ਦੇ। ਉਸ ਵੱਲੋਂ ਬੜਾ ਹੀ ਖੂਬਸੂਰਤ ਪੋਰਟਰੇਟ ਕਰਕੇ ਦਿੱਤਾ ਜਾਂਦਾ ਹੈ। ਫਿਰ ਉਹ ਵੀ ਵਕਤ ਆਉਂਦਾ ਹੈ ਕਿ ਪੁੱਤਾਂ ਨਾਲੋਂ ਵੱਧ ਪਿਆਰ ਕੀਤੇ ਜਾਣ ਦੇ ਬਾਵਜੂਦ ਮਹਾਰਾਜਾ ਸਾਹਿਬ ਜੀ ਦੇ ਅਕਾਲ ਚਲਾਣੇ ਮਗਰੋਂ ਹੀਰਾ ਸਿੰਘ ਡੋਗਰਾ ਵੱਲੋਂ ਕੁੰਵਰ ਕਸ਼ਮੀਰਾ ਸਿੰਘ ਅਤੇ ਬਾਬਾ ਵੀਰ ਸਿੰਘ ਸਮੇਤ ਬਹੁਤ ਸਰਦਾਰਾਂ ਨੂੰ ਤੋਪਾਂ ਦੇ ਗੋਲਿਆਂ ਦੇ ਨਾਲ ਉਡਾ ਦਿੱਤਾ ਜਾਂਦਾ ਹੈ। ਬਾਬਾ ਵੀਰ ਸਿੰਘ ਔਰੰਗਾਬਾਦੀ ਦੇ ਡੇਰੇ ਤੇ ਹਮਲਾ ਕਰਨ ਦਾ ਪਤਾ ਲੱਗਣ ਮਗਰੋਂ ਖਾਲਸਾ ਫੌਜ ਵੱਲੋਂ ਪੰਡਤ ਜੱਲੇ ਸਮੇਤ ਹੀਰਾ ਸਿੰਘ ਨੂੰ ਭਜਾ ਭਜਾ ਮਾਰਿਆ ਜਾਂਦਾ ਹੈ। ਹੀਰਾ।